ਬਾਜੀ ਨੂੰ ਲੱਗਦਾ ਮੈਂ ਬੁੱਢਾ ਹੋ ਗਿਆ?
ਨਹੀਂ, ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਐਂ ਲੱਗਦਾ ਮੈਂ ਵੀਹ ਕੁ ਸਾਲ ਦਾ।
ਅੱਛਾ, ਕਿਉਂ?
ਹਾਂ, ਨਹੀਂ, ਐਕਸਰਸਾਈਜ਼ ਕਰਦੇ ਆ ਬਾਈ, ਚੰਗਾ ਬਾਣੀ ਪੜ੍ਹਦੇ ਆ, ਪੰਜ ਬਾਣੀਆਂ ਕਰਦੇ ਆ, ਨਿਤਨੇਮ ਕਰਦੇ ਆ, ਮਾੜਾ ਕਰਨਾ ਨਹੀਂ ਕਿਸੇ ਦਾ, ਮਾੜਾ ਪੈਸਾ ਨਹੀਂ, ਮਾੜਾ ਕੋਈ ਕਰਮ ਨਹੀਂ ਕਰਨਾ ਹੈ ਜੀ, ਮਾੜਾ ਦੇਖਣਾ ਨਹੀਂ ਧੀ ਭੈਣ ਵੱਲ, ਤੇ ਮਾੜਾ ਖਾਣਾ ਨਹੀਂ, ਮਾੜਾ ਕਰਨਾ ਨਹੀਂ, ਮਾੜਾ ਸੋਚਣਾ ਨਹੀਂ, ਬਸ ਕਿਰਪਾ ਬਾਬੇ ਦੀ, ਬੱਲੇ ਬੱਲੇ ਆ।
ਕਿ ਸਰੀਰ ਪੱਖੋਂ? ਹਾਂ। ਹੂੰ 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 ਹੂੰ। ਹੁਣ ਹੁਣ ਕਿੱਦਾਂ ਦੀ ਖੁਰਾਕ ਰਹਿੰਦੀ ਆ ਹੁਣ ਦੇ ਸਮੇਂ ਦੇ ਵਿੱਚ?
ਨੋਰਮਲ ਆ, ਨੋਰਮਲ। ਖਾਣ ਵਾਲਾ ਤਾਂ ਪ੍ਰੋਜੈਕਟ ਹੀ ਨਹੀਂ ਬਾਹਲਾ ਇਹ।
ਹੂੰ।
ਖਾਣ ਨੂੰ ਤਾਂ ਤੁਸੀਂ ਛੋਲੇ ਖਾ ਲਓ ਯਾਰ, ਬਹੁਤ ਸਸਤੀ ਡਾਈਟ ਆ ਨਾ।
ਹਾਂ।
ਹੋਰ ਸਾਗਮਲ ਮੂਲੀਆਂ ਸਾਡੀਆਂ ਬੀਜੀਆਂ ਹੋਈਆਂ, ਮੈਨੂੰ ਮੇਰਾ ਸਾਨੂੰ ਢਾਈ ਦੋ ਢਾਈ ਮਹੀਨੇ ਹੋਏ ਖਾਂਦਿਆਂ ਨੂੰ।
ਅੱਛਾ।
ਬਾਈ ਤੁਹਾਨੂੰ ਸ਼ੌਂਕ ਚਾਹੀਦਾ
ਹੂੰ।
ਖਾਣ ਦਾ ਵੀ।
ਹਾਂ
ਹੁਣ ਆ ਇੰਨਾ ਵਧੀਆ ਸੈਲਡ ਆ ਇਹ ਮੂਲੀ, ਨਾ ਇਹਦੇ ਉੱਤੇ ਕੋਈ ਤੁਹਾਡਾ ਸਪਰੇਅ ਆ, ਸਗਮਲ ਨੇ, ਗਾਜਰਾਂ ਨੇ।
ਹਾਂ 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 ਹਾਂ।
ਉਹ ਸਿਆਣੇ ਕਹਿੰਦੇ ਰੁੱਤ ਰੁੱਤ ਦਾ ਮੇਵਾ, ਰੁੱਤ ਰੁੱਤ ਦਾ ਮੇਵਾ ਖਾਣਾ ਚਾਹੀਦਾ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਬੇਰੁੱਤੇ ਦਾ ਮਤਲਬ ਹੀ ਨਹੀਂ, ਬੇਰੁੱਤਾ ਤਾਂ ਹੈ ਹੀ ਖਰਾ ਖਰਾਬ।
ਖਰਾਬ ਕਰੂ। ਹੂੰ ਹੂੰ ਹੂੰ।
ਤੁਸੀਂ ਦੋ ਸਾਗਮਲ ਧੋਵੋ, ਸਮਾਰ ਕੇ ਕੱਟ ਕੇ ਖਾਓ, ਬਸ ਫਿੱਟਾ ਕੰਮ।
ਵੈਸੇ ਵੀ ਇੱਕ ਖਿਡਾਰੀ ਦੀ, ਚਲੋ ਠੀਕ ਆ, ਜਿਹੜੇ ਤੁ- ਤੁਸੀਂ ਤਾਂ ਇਹਨਾਂ ਨੂੰ ਖੁਰਾਕ ਜਿਹੜੀ ਹੈਗੀ ਦਿੰਦੇ ਹੋ, ਜੇ ਇਹਨੇ ਇੱਕ ਖਿਡਾ- ਖਿਡਾਰੀ ਬਣਨਾ ਆ ਜਿਹੜਾ ਚਾਹੁੰਦਾ, ਕਿੱਦਾਂ ਦੀ ਖੁਰਾਕ ਹੋਣੀ ਚਾਹੀਦੀ ਹੈ ਇੱਕ, ਅ, ਚਾਹੇ ਉਹ ਪੈਂਤੀ ਕਿਲੋ ਵਾਲਾ, ਪੰਤਾਲੀ ਵਾਲਾ ਪੈਂਦਾ, ਕਿੱਦਾਂ ਦੀ ਖੁਰਾਕ ਸਵੇਰ ਤੋਂ ਸ਼ਾਮ ਤੱਕ ਚਾਹੀਦੀ ਆ?
ਖੁਰਾਕ ਨੋਰਮਲੀ ਚਾਹੀਦੀ ਆ। ਖੁਰਾਕ ਤੁਸੀਂ ਐਕਸਰਸਾਈਜ਼ ਕਰ ਲਓ, ਐਕਸਰਸਾਈਜ਼ ਕਰਕੇ ਛੋਲੇ ਭਿਉਂਤੇ ਹੋਏ ਖਾ ਲਓ।
ਹਾਂ
ਜੇ ਜਿੰਨੇ ਕੁ ਜੇ ਤੁਹਾਡੇ ਕੋਲ ਤੁਸੀਂ ਸਰਦਾ ਵਾ, ਵੀਹ ਪੰਜਾਹ ਬਦਾਮ ਛਿੱਲ ਕੇ ਬਰੀਕ ਕਰਕੇ ਮੱਖਣ ਮੱਖਣ 'ਚ ਪਾ ਲਓ, ਹੈ ਜੀ, ਦੁੱਧ ਵਿੱਚ ਪਾ ਲਓ।
ਹਾਂ ਹਾਂ ਹਾਂ। ਹੂੰ ਹੂੰ ਹੂੰ
ਜੇ ਤੁਸੀਂ ਸਕਿੰਨੀ ਹੋ, ਪਤਲੇ ਹੋ ਤਾਂ ਦੁੱਧ ਵਿੱਚ ਪਾ ਲਓ।
ਹੂੰ
ਜੇ ਥੋੜ੍ਹਾ ਜਿਹਾ ਹੈਲਥੀ ਹੋ ਫਿਰ ਦੂਜੇ ਲੋਟ ਖਾ ਲਓ।
ਹੂੰ।
ਅਸਲੀ ਖਾਣ ਵਾਲੀ ਤਾਂ ਕਰਤ ਹੈ ਹੀ ਨਹੀਂ ਇਹ, ਇਹ ਹੈਗੀ ਕਰਤ ਵਿੱਦਿਆ।
ਖਾਣ। ਹਾਂ।
ਜਿਹੜਾ ਤਪੱਸਿਆ ਕਰੂਗਾ ਉਹਨੂੰ ਤਾਂ ਪਾਣੀ ਲੱਗੀ ਜਾਂਦਾ।
ਅੱਛਾ।
ਹਾਂ, ਆ ਮੇਰੇ ਕੋਲ ਆ ਕੇ ਬਹਿ ਜਾਓ, ਦੇਖ ਲਿਓ ਮੈਂ ਕੀ ਖਾਣਾ ਸਾਰੀ ਦਿਹਾੜੀ।
ਹਾਂ। ਅੱਛਾ।
ਠੀਕ ਹੈ ਜੀ, ਪਹਿਲਾਂ ਵੀ ਐਂ ਬਿਲਕੁਲ ਜਦੋਂ ਤਕੜੇ ਹੋਏ ਆ ਐਂ ਤਕੜੇ ਹੋਏ ਆ ਮਹਾਰਾਜ ਦੀ ਕਿਰਪਾ ਨਾਲ।
ਹੂੰ ਹੂੰ
ਤਪੱਸਿਆ ਜ਼ਰੂਰ ਕਰਦੇ, ਹਾਰਡ ਵਰਕ ਕਰਦੇ ਫੁੱਲ,
ਹੂੰ ਹੂੰ। ਮੇਨ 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 ਮਿਹਨਤ ਆ।
ਮੇਨ ਮਿਹਨਤ। ਹਾਂ, ਜੇ ਖਾਣ ਵਾਲਾ ਕੰਮ ਹੋਵੇ ਬਾਹਲੇ ਲਾਲੇ ਲੂਲੇ ਬੈਠੇ ਤਕੜੇ, ਸੋਨਾ ਭਸਮਾ ਖਾ ਖਾ ਤਕੜੇ ਹੋ ਜਾਣ ਬਾਈ।
ਮੇਨ।
ਜੇ ਖਾਣ ਵਾਲਾ ਕੰਮ ਹੋਵੇ, ਖਾਣ ਵਾਲਾ ਨਹੀਂ ਇਹ ਤਾਂ, ਇਹ ਤਾਂ ਕਰਤ ਵਿੱਦਿਆ। ਜਿਹੜਾ ਮਰੂਗਾ, ਤਪੱਸਿਆ ਕਰੂਗਾ,
ਹਾਂ ਹਾਂ
ਐਨ ਬੰਨਣ ਚ ਰਹੂ, ਉਹ ਤਕੜਾ ਹੋਊਗਾ।
ਹਾਂ।
ਨਹੀਂ ਕੁਛ ਮਰਜ਼ੀ ਕਰੀਏ, ਐਕਸਰਸਾਈਜ਼ ਕੀਤੀ, ਇੱਧਰ ਗੇੜੇ ਦੇਣ ਚਲੇ ਗਏ, ਹੋਰ ਕੁਛ ਕਰ ਲਿਆ, ਕਰਤੂਤਾਂ ਮਾੜੀਆਂ ਕਰ ਲਈਆਂ, ਖੂਹ ਦੀ ਮਿੱਟੀ ਖੂਹ 'ਚ ਹੀ।
ਖੂਹ ਦੀ ਮਿੱਟੀ ਹੋ ਜਾ।
ਹਾਂ, ਇਹਦਾ ਐਨ ਜਿਵੇਂ ਖਾੜੇ 'ਚ ਮੱਲ ਰਹਿੰਦੇ ਆ ਬਈ ਹਾਂ ਐਕਸਰਸਾਈਜ਼ ਕਰ ਲਈ, ਅੰਦਰ ਵੜ ਗਏ, ਬੈੱਡ ਰੈਸਟ ਕੀਤੀ, ਬਸ ਮਿਲਣਾ ਵੀ ਨਹੀਂ ਕਿਸੇ ਨੂੰ।
ਹਾਂ ਹਾਂ ਹਾਂ। ਦੁਨੀਆਦਾਰੀ ਭੁੱਲਣੀ ਪੈਂਦੀ ਆ।
ਬਿਲਕੁਲ ਜੀ, ਛੱਡਣੀ ਪੈਣੀ ਆ।
ਤੇ ਹੋਰ ਬੰਦਾ ਕਹਿੰਦਾ ਵੀ ਆਈ ਦੁਨੀਆਦਾਰੀ ਦੇਖਣਾ ਇੱਥੇ।
ਨਹੀਂ ਕੋਈ ਨਾ, ਪੰਜ ਸੱਤ ਸਾਲ ਨਾ ਦੇਖੋ ਦੁਨੀਆਦਾਰੀ, ਉਦੋਂ ਬਾਅਦ ਦੁਨੀਆਦਾਰੀ ਹੋਈ ਆ। ਠੀਕ ਆ ਜੀ, ਫਿਰ ਇਹੀ ਆ ਨਾ ਦੁਨੀਆਦਾਰੀ ਵੀ, ਚਲੋ ਦੇਖੋ ਕੋਈ ਨਾ, ਤੁਹਾਡਾ ਗ੍ਰਾਫ ਤੁਹਾਡੇ ਤੇ ਲੈਕਚਰ ਵਾਲਾ ਬੰਦਾ ਲਾਜ਼ਮੀ ਚਾਹੀਦਾ।
ਹਾਂ ਹਾਂ ਹਾਂ। ਜਿਹੜਾ ਕਾਉਂਸਲਿੰਗ ਕਰਦਾ ਰਹੇ।
ਹਾਂ, ਐਕਸਰਸਾਈਜ਼ ਕਰੀ, ਹੁਣ ਤੁਹਾਨੂੰ ਦੱਸੇ ਬੰਦਾ ਬਈ ਨਹੀਂ ਪੁੱਤ ਮਾੜਾ ਨਹੀਂ ਦੇਖਣਾ, ਠੀਕ ਆ, ਮਾੜਾ ਕੰਮ ਨਹੀਂ, ਕਰਮ ਨਹੀਂ ਕਰਨਾ, ਕੋਈ ਕੋਈ ਹੋਰ ਸੈਕਸ ਵਾਲੀ ਗੱਲ, ਹੋਰ ਕੋਈ ਗੱਲ ਨਹੀਂ ਕਰਨੀ, ਇਹ ਚੀਜ਼ ਇਹਦਾ ਆਹ ਡਿਫੈਕਟ ਆ।
ਹੂੰ ਹੂੰ ਹੂੰ
ਹੁਣ ਦੇਖੋ ਢੱਠਾ ਵਾ ਜਾਂ ਝੋਟਾ, ਪੰਜ ਸੱਤ ਸਾਲ ਦਸ ਸਾਲ ਚ ਬੁੜੇ ਹੋ ਜਾਂਦੇ ਆ, ਬੌਲਦ ਸੱਤਰ ਸਾਲ ਚੱਲਦਾ।
ਹੂੰ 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 ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਠੀਕ ਆ ਜੀ। ਹੁਣ ਇਹ ਗੱਲਾਂ ਇਹਨਾਂ ਨੂੰ ਦੱਸੀ ਦੀਆਂ ਬਈ ਨਾ ਪੁੱਤ, ਉਹ ਤਾਂ ਆਪਣਾ ਵਿਆਹ ਵਿਆਹ ਵਾਲਾ ਜੀਵਨ, ਗ੍ਰਹਿਸਤੀ ਜੀਵਨ ਤਾਂ ਇਹ ਆ, ਆਪਾਂ ਆਪਦੀ ਪੀੜ੍ਹੀ ਗਾਹਾਂ ਕਰਨੀ ਆ, that's it, ਬਸ।
ਹੂੰ ਹੋਰ ਨਹੀਂ।